ਤਾਂ ਗੁਰਮੇਲ ਸਿੰਘ ਬਲਾਕ ਪ੍ਰਧਾਨ ਪੱਟੀ, ਸਾਡੀ ਪਾਰਟੀ ਦੀ ਜਿੰਦ ਜਾਨ ਸਨ। ਜੀਰਾ ਸਾਹਿਬ, ਤੁਸੀਂ ਤੇ ਇੱਥੋਂ ਇਲੈਕਸ਼ਨ ਲੜੀ ਹੈ। ਜਿੰਨੇ ਵੀ ਸਾਥੀਆਂ ਨੂੰ ਮੈਂ ਪੁੱਛਿਆ ਆਪਣੇ ਪਿੰਡ ਤੋਂ ਚੱਲਣ ਤੋਂ ਪਹਿਲੇ ਵੀ, ਕਿਉਂਕਿ ਸਾਡਾ ਆਪਣਾ ਹਲਕਾ ਹੀ ਹੈ, ਹਰ ਵਿਅਕਤੀ ਨੇ ਉਹਨਾਂ ਦੀ ਤਾਰੀਫ ਕੀਤੀ। ਇੱਕ ਵੱਡਾ ਪਰਿਵਾਰ ਸੀ, ਇੱਕ ਨੇਕ ਇਨਸਾਨ ਸਨ। ਲੋਕਾਂ ਦੀ ਬਿਹਤਰੀ ਵਾਸਤੇ ਜੀਰਾ ਸਾਹਿਬ ਨੇ ਦੱਸਿਆ, ਪਿਛਲੇ ਪੰਦਰਾਂ ਤੋਂ ਵੀਹ ਦਿਨ ਦੇ ਪੱਟੀ ਏਰੀਏ ਨੂੰ ਹੜ੍ਹਾਂ ਤੋਂ ਬਚਾਉਣ ਵਾਸਤੇ ਸਾਰਾ ਪਰਿਵਾਰ ਹੀ ਲੱਗਾ ਸੀ। ਉਹਨਾਂ ਦਾ ਇੱਕ ਬੇਟਾ ਮੈਨੂੰ ਹਸਪੀਟਲ ਮਿਲਿਆ, ਦੂਜੇ ਹੁਣ ਮਨਜੀਤ ਸਿੰਘ ਹੋਣੀ ਇੱਥੇ ਬੈਠੇ ਨੇ, ਉਹਨਾਂ ਦੇ ਭਤੀਜੇ ਵੀ ਵਕੀਲ ਸਾਹਿਬ ਮੈਨੂੰ ਉੱਥੇ ਮਿਲੇ ਸੀ। ਬਹੁਤ ਹੀ ਅਫਸੋਸ ਹੈ, ਵਿਸ਼ੇਸ਼ ਤੌਰ ਪੰਜਾਬ 'ਚ ਬਣ ਕੀ ਰਿਹਾ। ਅਸੀਂ ਤੇ ਉਹ ਪੰਦਰਾਂ ਸਾਲ ਤਕਰੀਬਨ ਉੱਨੀ ਸੌ ਅੱਸੀ ਤੋਂ ਲੈ ਕੇ ਬਾਨਵੇਂ, ਤਰਿਆਨਵੇਂ, ਚੁਰਾਨਵੇਂ ਤੱਕ ਦਾ ਜਿਹੜਾ ਪੰਦਰਾਂ ਸਾਲ ਦਾ ਦੌਰ ਹੈ, ਜਿਹੜਾ ਤਕਰੀਬਨ ਉੱਨੀ ਸੌ ਅਠੱਤਰ ਤੋਂ ਸ਼ੁਰੂ ਹੋਇਆ। ਕਾਮਰੇ ਸਾਹਿਬ ਵੀ ਪਹਿਲੇ ਬੋਲ ਰਹੇ ਸੀ, ਮੈਂ ਸੁਣ ਰਿਹਾ ਸੀ। ਅਸੀਂ ਉਸ ਦੌਰ ਚੋਂ ਵੀ ਗੁਜ਼ਰੇ। ਮੇਰਾ ਕਿਹਾ ਜਿੰਨਾ ਮਾੜਾ ਉਹ ਅੱਤਵਾਦ ਦਾ ਦੌਰ ਸੀ, ਉਹਦੇ ਨਾਲੋਂ ਵੀ ਮਾੜਾ ਹੋਣਾ ਜਿਹੜਾ ਨਵਾਂ ਗੈਂਗਸਟਰ ਦਾ ਦੌਰ, ਇਹ ਕੰਮ ਸ਼ੁਰੂ ਹੋਇਆ। ਕੋਈ ਫਰਕ ਨਹੀਂ, ਉਹੀ ਰੂਪ ਧਾਰਨ ਕਰ ਰਿਹਾ। ਇਸ ਦੌਰ ਦੇ ਵਿੱਚ ਜਿਹੜੀ ਹੋਰ ਖਤਰਨਾਕ ਗੱਲ ਹੈ, ਉਸ ਟਾਈਮ ਘੱਟ ਤੋਂ ਘੱਟ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਤੇ ਪੁਲਿਸ ਸੀ, ਉਹਦੇ ਵਿੱਚ ਥੋੜੇ ਲੋਕ ਉਸ ਮੂਵਮੈਂਟ 'ਚ ਸ਼ਾਮਲ ਸਨ। ਇਸ ਮੂਵਮੈਂਟ ਦੇ ਵਿੱਚ ਮੈਨੂੰ ਜਾਪਦਾ ਇਹਨਾਂ ਨਾਲੋਂ ਵੀ ਵੱਧ ਜਿਹੜੀ ਅੱਜ ਦੀ ਪੰਜਾਬ ਪੁਲਿਸ ਹੈ, ਇਹ ਬਕਾਇਦਾ ਤੌਰ ਜਿਹੜਾ ਸਾਰਿਆਂ ਨਾਲੋਂ ਇੱਕ ਵੱਡਾ ਸੱਚ ਹੈ ਪੰਜਾਬ ਦਾ। ਅੱਜ ਦੇ ਇਸ ਦੌਰ ਦੇ ਵਿੱਚ ਜਿੰਨਾ ਗੈਂਗਸਟਰਸ ਭਾਈਵਾਲ ਨੇ, ਇਹਨਾਂ ਨਾਲੋਂ ਵੱਧ ਪੰਜਾਬ ਦੀ ਜਿਹੜੀ ਪੁਲਿਸ ਭਾਈਵਾਲ। ਮੈਨੂੰ ਜੋ ਜਾਣਕਾਰੀ ਮਿਲੀ ਹੈ, ਜਿਸ ਟਾਈਮ ਗੋਲੀਆਂ ਦਾ ਸ਼ਿਕਾਰ ਸਰਪੰਚ ਸਾਹਿਬ ਨੂੰ ਕੀਤਾ ਗਿਆ, ਪੰਤਾਲੀ ਮਿੰਟ ਬਾਅਦ ਪੁਲਿਸ ਪਹੁੰਚੀ। ਜਿੱਥੇ ਪੰਤਾਲੀ ਮਿੰਟਾਂ ਬਾਅਦ ਤੁਸੀਂ ਪਹੁੰਚਣਾ, ਉੱਥੇ ਕੀ ਆਸ ਉਮੀਦ ਰੱਖ ਸਕਦੇ? ਹਰ ਵਿਅਕਤੀ ਦਾ ਫੰਡਾਮੈਂਟਲ ਰਾਈਟ ਹੈ ਕਿ ਜਿਸ ਸੂਬੇ ਵਿੱਚ ਰਹਿੰਦਾ ਜਾਂ ਜਿਸ ਦੇਸ਼ 'ਚ ਰਹਿੰਦਾ, ਉਹਦੀ ਜ਼ਿੰਦਗੀ, ਉਹਦੇ ਪਰਿਵਾਰ ਦੀ ਜ਼ਿੰਦਗੀ, ਉਹਦਾ ਮਾਲ, ਉਹਦੀ ਜਾਇਦਾਦ ਮਹਿਫੂਜ਼ ਕਰਨਾ ਦੇਸ਼ ਦੀ ਸਰਕਾਰ ਦਾ ਤੇ ਸੂਬੇ ਦੀ ਸਰਕਾਰ ਦਾ ਫਰਜ਼ ਹੈ। ਇੱਥੇ ਇੱਕ ਪਾਸੇ ਬਾਪ ਹਸਪਤਾਲ 'ਚ ਪਿਆ ਹੋਏ, ਦੂਜੇ ਪਾਸੇ ਪਰਿਵਾਰ ਆਪਣੀ ਸਿਕਿਉਰਿਟੀ ਦੀ ਮੰਗ ਕਰਦਾ ਹੋਏ, ਤੇ ਗੁੰਗੇ ਬੋਲੀ ਸਰਕਾਰ ਜਿਹੜੀ ਹੈ। ਮੈਂ ਪੁੱਛਣਾ ਚਾਹੁੰਦਾ ਇਸੇ ਐਸਐਸਪੀ ਨੂੰ, ਉਹ ਜੇ ਪਾਰਕ ਸਾਹਿਬ ਇੰਨੀ ਜਾਨ ਹੀ ਨਹੀਂ ਰੱਖਦੇ ਤੇ ਫਿਰ ਇੰਨੀ ਤਰਲੋ ਮੱਛੀ ਕਿਉਂ ਹੁੰਦੇ ਹੋ ਐਸਐਸਪੀ ਲੱਗਣ ਵਾਸਤੇ? ਉਹਦਾ ਮਤਲਬ ਤੁਹਾਨੂੰ ਕੋਈ ਨਾ ਕੋਈ ਲਾਭ ਤੇ ਹੁੰਦਾ ਹੋਣਾ ਐਸਐਸਪੀ ਲੱਗਣ ਦਾ। ਜੇ ਤੁਹਾਨੂੰ ਲਾਭ ਹੀ ਕੋਈ ਨਹੀਂ ਤੇ ਇੰਨੀ ਜ਼ਲਾਲਤ ਕਿਉਂ ਝੱਲ ਰਹੇ ਹੋ? ਪਹਿਲੇ ਤੁਹਾਨੂੰ ਜ਼ਲੀਲ ਕਰਕੇ ਇਸੇ ਐਸਐਸਪੀ ਨੂੰ ਇਸੇ ਦੀ ਸਰਕਾਰ ਨੇ ਮੁਹਾਲੀ ਚੋਂ ਕੱਢਿਆ, ਹੁਣ ਇੱਥੇ ਤਰਨਤਾਰਨ ਕਰ ਦਿੱਤਾ। ਸਾਰਿਆਂ ਨਾਲੋਂ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਧ ਗੈਂਗਸਟਰਾਂ ਵੱਲ ਪ੍ਰਭਾਵਿਤ ਜੇ ਕੋਈ ਪੁਲਿਸ ਡਿਸਟ੍ਰਿਕਟ ਹੈ ਤਾਂ ਤਰਨਤਾਰਨ। ਇਹ ਨਹੀਂ ਕਿ ਬਾਕੀ ਦੇ ਸੁਰਖਰੂ ਨੇ, ਸਾਰਿਆਂ ਨਾਲੋਂ ਵੱਧ। ਜੇ ਇਸ ਟਾਈਮ ਫਿਰੌਤੀਆਂ ਦਾ ਦੌਰ ਹੈ ਇਸ ਪੁਲਿਸ ਡਿਸਟ੍ਰਿਕਟ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤੇ ਆਹੀ ਤੁਹਾਡਾ ਤਰਨਤਾਰਨ ਦਾ ਜਿਹੜਾ ਪੁਲਿਸ ਡਿਸਟ੍ਰਿਕਟ ਹੈ। ਮੇਰਾ ਖਿਆਲ ਉਸ ਐਸਐਸਪੀ ਨੂੰ ਦੱਸਣ ਦੀ ਲੋੜ ਨਹੀਂ, ਇਹ ਧਰਨਾ ਮਾਰਨ ਦੀ ਜ਼ੀਰਾ ਸਾਹਿਬ ਲੋੜ ਨਹੀਂ ਸੀ। ਜੇ ਇਹਨਾਂ ਦੀ ਜ਼ਮੀਰ ਜਾਗਦੀ ਹੁੰਦੀ, ਭਗਵੰਤ ਦੀ ਜਿਹੜਾ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਹੈ, ਜਾਂ ਇੱਥੋਂ ਦੇ ਡੀਜੀਪੀ ਦੀ, ਜਾਂ ਇੱਥੋਂ ਦੇ ਰੇਂਜ ਦੇ ਡੀਆਈਜੀ ਦੀ, ਜਾਂ ਇੱਥੋਂ ਦੇ ਐਸਐਸਪੀ ਦੀ, ਤੇ ਸਾਡੇ ਨੌਜਵਾਨ ਵੀਰਾਂ ਨੂੰ ਆਪਣੇ ਪਰਿਵਾਰ ਦੀ ਤੇ ਆਪਣੇ ਪਰਿਵਾਰ ਵਾਸਤੇ ਅੱਜ ਇੱਥੇ ਸਿਵਲ ਸੈਕਟਰੀਏਟ ਦੇ ਵਿੱਚ ਆ ਕੇ ਮੰਗ ਨਹੀਂ ਸੀ ਕਰਨ ਦੀ ਲੋੜ। ਮੈਂ ਇੰਨੀ ਗੱਲ ਜ਼ੀਰਾ ਸਾਹਿਬ ਕਹਾਂਗਾ, ਗੁਰਮੇਲ ਸਿੰਘ ਹੁਣੀ ਸਾਡੇ ਪਰਿਵਾਰ ਦੇ ਜੀ ਸੀ, ਇਹਨਾਂ ਦੀ ਲੜਾਈ ਤੋੜ ਤੱਕ ਲੜਾਂਗੇ, ਜਿਨ੍ਹਾਂ ਨਾਲ ਵੀ ਹੋਏਗੀ ਉਹਨਾਂ ਨੂੰ ਕੀਮਤ ਅਦਾ ਕਰਨੀ ਪਏਗੀ। ਸਾਨੂੰ ਭਾਵੇਂ ਗਵਰਨਰ ਕੋਲ ਜਾਣਾ ਪਏ, ਭਾਵੇਂ ਕਿਤੇ ਵੀ ਲੜਾਈ ਲੜਨੀ ਪਏ, ਮੈਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ, ਵਿਸ਼ੇਸ਼ ਤੌਰ ਤਰਨਤਾਰਨ ਜ਼ਿਲ੍ਹੇ ਦੇ, ਭਾਵੇਂ ਤਰਨਤਾਰਨ ਅਸੈਂਬਲੀ ਹਲਕੇ ਦੇ ਹੋਣ, ਭਾਵੇਂ ਪੱਟੀ ਤੋਂ ਹੋਣ, ਭਾਵੇਂ ਖਡੂਰ ਸਾਹਿਬ ਦੇ ਹੋਣ, ਭਾਵੇਂ ਖੇਮਕਰਨ ਤੋਂ ਹੋਣ, ਮੇਰੇ ਵੀਰੋ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਜਿਸ ਤਰ੍ਹਾਂ ਅੱਤਵਾਦ ਵੇਲੇ ਕੋਈ ਪਰਿਵਾਰ ਸੇਕ ਤੋਂ ਨਹੀਂ ਸੀ ਬਚਿਆ, ਇਸ ਤਰ੍ਹਾਂ ਹੀ ਇਹ ਗੈਂਗਸਟਰ ਦੇ ਸੇਕ ਤੋਂ ਕਿਸੇ ਨੇ ਨਹੀਂ ਜੇ ਬਚਣਾ। ਸਾਰੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ, ਇੱਕ ਹੋ ਕੇ ਲੜਾਈ ਲੜਨੀ ਪਏਗੀ। ਇੱਥੇ ਕੋਈ ਨੰਬਰ ਬਣਾਉਣ ਦੀ ਗੇਮ ਨਹੀਂ। ਅੱਜ ਸਾ ਗੁਰਮੇਲ ਸਿੰਘ ਦੀ ਵਾਰੀ ਆਈ ਹੈ, ਕੱਲ ਕਿਸੇ ਦੀ ਵੀ ਆ ਸਕਦੀ।
ਮੇਰੀ ਗੁਜ਼ਾਰਿਸ਼ ਹੈ ਸਾਰੇ ਭਰਾਵਾਂ ਨੂੰ ਕਿ ਸਾ ਗੁਰਮੇਲ ਸਿੰਘ ਸਾਡੇ ਪਰਿਵਾਰ ਦੇ ਜੀ ਸਨ, ਇਹ ਲੜਾਈ ਨੂੰ ਤੋੜ ਤੱਕ ਆਪਾਂ ਲੈ ਕੇ ਜਾਈਏ। ਜਿਨ੍ਹਾਂ ਲੋਕਾਂ ਨੇ ਇਹ ਐਕਸ਼ਨ ਕੀਤਾ, ਉਹਨਾਂ ਤੇ ਪੁਲਿਸ ਬਣਦੀ ਹੋਈ ਕਾਰਵਾਈ ਕਰੇ, ਇਮੀਡੀਏਟ ਕਾਰਵਾਈ ਕਰੇ, ਇਹਨਾਂ ਨੂੰ ਸਿਕਿਉਰਿਟੀ ਪ੍ਰਦਾਨ ਕਰੇ। ਮੈਨੂੰ ਵੀ ਜਿੱਥੇ ਲੋੜ ਪੈਗੀ ਵਿਰੋਧੀ ਧਿਰ ਦਾ ਧਿਰ ਦਾ ਲੀਡਰ ਹੋਣ ਵਜੋਂ ਮੈਂ ਵੀ ਮਦਦ ਪੂਰੀ ਕਰਾਂਗਾ, ਡਟ ਕੇ ਕਰਾਂਗਾ। ਤੁਹਾਡੀ ਪਿੱਠ ਪਿੱਛੇ ਸਮੁੱਚੀ ਪੰਜਾਬ ਦੀ ਕਾਂਗਰਸ ਦੀ ਸਾਰੀ ਜਮਾਤ। ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕਰਨੀ ਹੈ। ਆਂਦੇ ਟਾਈਮਾਂ ਦੇ ਵਿੱਚ ਇੱਥੇ ਵੀ ਬਾਈ ਇਲੈਕਸ਼ਨ ਹੋਣ ਵਾਲੀ ਤਰਨਤਾਰਨ। ਮੈਂ ਪਹਿਲੇ ਤਰਨਤਾਰਨ ਵਾਸੀਆਂ ਨੂੰ, ਕਿਉਂਕਿ ਮੇਰੀ ਗੱਲ ਸਮੁੱਚੇ ਪੰਜਾਬ 'ਚ ਅੱਜ ਸੁਣੀ ਜਾਂਦੀ ਹੈ, ਕੰਨ ਲਾ ਕੇ ਸਰਕਾਰ ਵੀ ਸੁਣਦੀ ਹੋਏਗੀ ਤੇ ਵਿਰੋਧੀ ਵੀ ਸੁਣਦੇ ਹੋਣ। ਆ ਚੰਗੀ ਤਰ੍ਹਾਂ ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਇਜ਼ਾ ਲਾ ਲਓ ਕਿ ਤਰਨਤਾਰਨ ਦੇ ਵਿੱਚ ਵੀ ਜਿਸ ਕਿਸਮ ਦੀਆਂ ਪੋਲੀਟੀਕਲ ਜਮਾਤਾਂ ਨੇ ਕੈਂਡੀਡੇਟ ਖੜੇ ਕੀਤੇ, ਉਹਨਾਂ ਦੇ ਪਿਛੋਕੜ ਵੱਲ ਥੋੜਾ ਜਿਹਾ ਹੱਥ ਜੋੜ ਕੇ ਧਿਆਨ ਕਰ, ਕਿਸ ਕਿਸਮ ਦੇ ਹਾਲਾਤ ਅਸੀਂ ਚਾਹੁੰਦੇ। ਪੰਜਾਬੀ ਜਿਹੜੇ ਨੇ, ਬਦਕਿਸਮਤੀ ਦੇ ਨਾਲ ਅਸੀਂ ਬੜੀ ਛੇਤੀ ਸੈਂਟੀਮੈਂਟਲ ਹੋ ਜਾਂਦੇ। ਰਾਜ ਕਰਨ ਵਾਲੇ ਲੋਕ ਉਹ ਹੋਣੇ ਚਾਹੀਦੇ ਨੇ ਜਿਨ੍ਹਾਂ ਵਿੱਚ ਤਜਰਬਾ ਹੋਏ, ਜਿਹੜੇ ਦੇਸ਼ ਭਗਤ ਹੋਣ, ਸੂਬੇ ਦੇ ਹਰ ਵਾਸੀ ਨੂੰ ਭਾਵੇਂ ਕਿਸੇ ਧਰਮ ਨਾਲ, ਕਿਸੇ ਜ਼ਾਤ ਨਾਲ ਤਾਲੁਕ ਰੱਖਦਾ ਹੋਏ, ਉਹਦੀ ਜਾਨ ਸੁਰੱਖਿਅਤ ਕਰਨੀ ਉਹਦੀ ਜ਼ਿੰਮੇਵਾਰੀ। ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ ਉੱਨੀ ਸੌ ਅੱਸੀ ਦਾ ਦੌਰ ਵੀ ਤੁਹਾਡੇ ਦਾਸ ਨੇ ਵੇਖਿਆ। ਮੈਨੂੰ ਐ ਹੀ ਨਜ਼ਰ ਆਉਂਦਾ ਜਿਸ ਤਰ੍ਹਾਂ ਉਹਦਾ ਰੈਪਲੀਕਾ ਹੀ ਜੋ ਉਦੋਂ ਚੱਲਦਾ ਸੀ, ਇਸ ਤਰ੍ਹਾਂ ਦੇ ਹਾਲਾਤ ਹੀ ਬਣੇ। ਇਹ ਫੇਰ ਦੋਹਰੀ ਵਾਰ ਉਹੀ ਹਾਲਾਤ ਇੱਥੇ ਪੈਦਾ ਹੋ ਰਹੇ ਨੇ। ਹਰ ਪੰਜਾਬੀ ਨੂੰ ਇਕੱਠੇ ਹੋਣ ਦੀ ਲੋੜ। ਗੈਰ ਤਜਰਬੇਕਾਰ ਸਰਕਾਰਾਂ ਤੇ ਗੈਰ ਤਜਰਬੇਕਾਰ ਮੁੱਖ ਮੰਤਰੀਆਂ ਦਾ ਰੂਪ ਰੰਗ ਤੁਸੀਂ ਵੇਖ ਹੀ ਲਿਆ। ਪੰਜਾਬ ਇੱਕ ਪਾਸੇ ਡੁੱਬਿਆ, ਅਨੇਕਾਂ ਜਾਨਾਂ ਜਿਹੜੀਆਂ ਨੇ ਹੜ੍ਹਾਂ ਦੇ ਵਿੱਚ ਤਬਾਹ ਹੋ ਗਈਆਂ, ਖਤਮ ਹੋ ਗਈਆਂ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੀਆਂ ਗਾਵਾਂ ਮੱਝਾਂ ਜਿਹੜੀਆਂ ਉਹਨਾਂ ਦੇ ਕਿੱਲੇ ਰੱਸੇ ਖੁੱਲੇ ਛੱਡ ਕੇ ਉਹਨਾਂ ਨੂੰ ਖੁੱਲੇ ਛੱਡ ਦਿੱਤਾ ਗਿਆ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਨਾਲ ਦੇ ਦੇਸ਼ ਦੇ ਵਿੱਚ ਕੁਝ ਜਿਉਂਦੀਆਂ, ਕੋਈ ਮਰੀਆਂ ਉੱਥੇ ਪਹੁੰਚ ਗਈਆਂ। ਕੋਈ ਇੱਥੇ ਪੁੱਛਣ ਵਾਲਾ ਨਹੀਂ। ਤੁਸੀਂ ਡਰਾਮਾ ਵੇਖਿਆ ਇਹਨਾਂ ਦੀਆਂ ਸਰਕਾਰਾਂ ਦਾ? ਕੋਈ ਥੋੜੀ ਮੋਟੀ ਸ਼ਰਮ ਹੀ ਆ ਇਹਨਾਂ ਲੋਕਾਂ ਨੂੰ ਹੈ?
ਪੰਜ ਸੌ ਬੰਦਾ ਸੀ ਇਹ ਸਿਕਿਉਰਿਟੀ ਦਾ ਨਾਲ ਇਹ ਵਿਖਾਇਆ ਗਿਆ। ਮੁੱਖ ਮੰਤਰੀ ਸਾਹਿਬ ਬਿਲਕੁਲ ਹੀ ਜਿਸ ਤਰ੍ਹਾਂ ਸਧਾਰਨ ਪੰਜਾਬੀ ਸੜਕ ਤੇ ਬਹਿ ਕੇ ਪ੍ਰਸ਼ਾਦਾ ਛਕਦਾ, ਇੱਕ ਬੁਰਕੀ ਹੀ ਛਕੀ ਸੀ, ਸਾਰਾ ਕੁਝ ਚੁੱਕ ਕੇ ਸਿਕਿਉਰਿਟੀ ਵਾਲੇ ਨਾਲ ਹੀ ਲੈ ਗਏ। ਫਿਰ ਉਹ ਜਿਹੜੀ ਬੀਬੀ ਨੂੰ ਮਿਲੇ ਨੇ, ਜਿਹੜੇ ਬਹੁਤ ਵੱਡੇ ਆਂਸੂ ਵਹਾਉਂਦੇ ਰਹੇ, ਰੋਂਦੇ ਰਹੇ, ਮੁੱਖ ਮੰਤਰੀ ਜੀ, ਉਹ ਸਾਬਤ ਹੋ ਗਿਆ ਕਿ ਬੀਬੀ ਇਹਨਾਂ ਦੀ ਪਾਰਟੀ ਦੀ ਫਿਰੋਜ਼ਪੁਰ ਹਲਕੇ ਦੇ ਵਿੱਚ ਇਹਨਾਂ ਦੀ ਇੱਕ ਆਫਿਸ ਬੇਅਰਰ ਜਿਹੜੀ ਘਰ ਦੇ ਦੇ ਨਾਲ ਇੱਥੇ ਪਹੁੰਚੀ ਸੀ। ਤੁਸੀਂ ਵੇਖੋ ਕਿੰਨੀ ਬਦਕਿਸਮਤੀ, ਸੂਬਾ ਡੁੱਬ ਰਿਹਾ। ਪਰਮਾਤਮਾ ਤੇ ਜ਼ਰੂਰ ਕਹਿਰ ਢਾਇਆ, ਬਟ ਮੈਂ ਸਮਝਦਾ ਸਾਰਾ ਕੁਝ ਮੈਨ ਮੇਡ ਇਹ ਕੰਮ ਹੋਇਆ, ਸਰਕਾਰ ਤਿਆਰ ਨਹੀਂ। ਇੱਕ ਪਾਸੇ ਤੁਸੀਂ ਵੇਖੋ ਫਸਲਾਂ ਦਾ ਨੁਕਸਾਨ, ਦੂਜੇ ਪਾਸੇ ਜਾਨਾਂ ਦਾ ਨੁਕਸਾਨ। ਲੋਕਾਂ ਨੂੰ ਬਿਲਕੁਲ ਪਰਮਾਤਮਾ ਦੇ ਸਹਾਰੇ ਛੱਡ ਦਿੱਤਾ ਗਿਆ। ਮੇਰੀ ਗੁਜ਼ਾਰਿਸ਼ ਹੈ ਸਾਰੇ ਭਰਾਵਾਂ ਨੂੰ ਕਿ ਅਸੀਂ ਸਾ ਗੁਰਮੇਲ ਸਿੰਘ ਹੋਣਾਂ ਤੇ ਜਿਹੜਾ ਬਹੁਤ ਭਾਰੀ ਜ਼ੁਲਮ ਹੋਇਆ, ਪਰਿਵਾਰ ਨੂੰ ਜਸਟਿਸ ਦਿਵਾਉਣੀ ਹੈ। ਸਾਡਾ ਆਪਣਾ ਪਰਿਵਾਰ ਹੈ, ਸਾਡੇ ਜਥੇਬੰਦਕ ਢੰਗ ਜਿਹੜਾ ਢਾਂਚਾ ਹੈ, ਉਹਦੇ ਇੰਪੋਰਟੈਂਟ ਕੜੀ ਸਨ, ਸਾਡੇ ਬਲਾਕ ਦੇ ਪ੍ਰਧਾਨ ਸਨ। ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਵੀ ਇੱਥੇ ਪਹੁੰਚੇ ਨੇ। ਸਾਡੇ ਬਹੁਤ ਸਾਰੇ ਸਾਥੀ ਇਸ ਜ਼ਿਲ੍ਹੇ ਨਾਲ ਤਾਲੁਕ ਰੱਖਦੇ ਹੋਏ, ਜੀਰਾ ਸਾਹਿਬ ਉਹ ਵੀ ਇੱਥੇ ਪਹੁੰਚੇ ਨੇ। ਦਾਸ ਵੀ ਸਪੈਸ਼ਲੀ ਇਹ ਪਰਿਵਾਰ ਨੂੰ ਦੱਸਣ ਵਾਸਤੇ ਕਿ ਅਸੀਂ ਸੋਲੀਡੈਰਿਟੀ ਦੇ ਵਿੱਚ ਤੁਹਾਡੇ ਨਾਲ ਆ, ਅਸੀਂ ਵੀ ਇੱਥੇ ਪਹੁੰਚੇ। ਮੈਂ ਕਹਿੰਦਾ ਤਾਂ ਹਰ ਖੁਸ਼ੀ ਤੇ ਗਮੀ ਦੇ ਵਿੱਚ ਮੈਂ ਆਪਣੇ ਅਜ਼ੀਜ਼ ਨੂੰ ਕਹਿਣਾ ਚਾਹੁੰਦਾ, ਚਾਹੇ ਗੁਰਮੇਲ ਸਿੰਘ ਤੇ ਬੇਟੇ ਨੂੰ, ਚਾਹੇ ਮਨਜੀਤ ਸਿੰਘ ਨੂੰ, ਹਮੇਸ਼ਾ ਤੁਹਾਡਾ ਜਿੰਨਾ ਚਿਰ ਜਿਉਂਦੇ ਆ ਤੁਹਾਡਾ ਸਾਥ ਨਿਭਾਵਾਂਗੇ, ਸਾਥ ਨਹੀਂ ਅਸੀਂ ਛੱਡਾਂਗੇ। ਅਸੀਂ ਤੁਹਾਡੀ ਲੜਾਈ ਤੋੜ ਤੱਕ ਲੈ ਕੇ ਜਾਵਾਂਗੇ। ਜ਼ੀਰਾ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ, ਸ਼ਿਵਰਾਜ ਚੌਹਾਨ ਜਿਹੜੇ ਸਾਡੇ ਐਗਰੀਕਲਚਰ ਮੰਤਰੀ ਨੇ, ਸਾਡੇ ਮੈਂਬਰ ਆਫ ਪਾਰਲੀਮੈਂਟਸ ਨੇ, ਕਾਂਗਰਸ ਦੇ ਨੇ, ਪ੍ਰਦੇਸ਼ ਕਾਂਗਰਸ ਪ੍ਰਧਾਨ ਨੇ ਤੇ ਅਸੀਂ ਇਕੱਠੇ ਹਾਂ। ਉਹਨਾਂ ਕੋਲ ਵਕਤ ਵੀ ਮੰਗਿਆ, ਕਿਸਾਨਾਂ ਦੀ ਗੱਲ ਵੀ ਅਸੀਂ ਰੱਖਣੀ ਹੈ, ਆਪਣੇ ਏਰੀਆਜ਼ ਦੀ ਡਿਮਾਂਡ ਵੀ ਅਸੀਂ ਰੱਖਣੀ ਹੈ ਤੇ ਉੱਥੇ ਇਹਨਾਂ ਅਫਸਰਾਂ ਦੇ ਨਾਲ ਆਂਦੇ ਦਿਨਾਂ ਦੇ ਵਿੱਚ ਜਿੱਥੋਂ ਤੱਕ ਵੀ ਜਾਣ ਦੀ ਲੋੜ ਪਈ, ਇਸ ਗੂੰਗੀ ਬੋਲੀ ਅੰਨ੍ਹੀ ਸਰਕਾਰ ਦੇ ਕੰਨ ਤੇ ਅੱਖਾਂ ਵੀ ਅਸੀਂ ਖੋਲਾਂਗੇ। ਮੈਂ ਯਕੀਨ ਦਿਵਾਉਣਾ ਚਾਹੁੰਦਾ, ਆਪਣੇ ਅਜ਼ੀਜ਼ ਨੂੰ, ਸਰਬਜੀਤ ਸਿੰਘ ਉਹਨਾਂ ਨੂੰ ਤੇ ਬਾਕੀ ਸਾਰੇ ਸਾਥੀਆਂ ਨੂੰ ਕਿ ਆਪਾਂ ਡਟ ਕੇ ਮੋਰਚਾ ਇੱਥੇ ਗੱਡ ਕੇ ਰੱਖਣਾ, ਅਸੀਂ ਤੁਹਾਡੇ ਨਾਲ ਹਰ ਕਦਮ ਤੇ ਜਿਸ ਜਿਸ ਨੂੰ ਅਸੀਂ ਮਿਲਨੇ। ਆਉਂਦੇ ਦਿਨਾਂ ਵਿੱਚ ਜ਼ੀਰਾ ਸਾਹਿਬ, ਸਾਡੀ ਮਨਸ਼ਾ ਵੀ ਹੈ ਇੱਕ ਅੱਧੇ ਦਿਨ ਚ ਪ੍ਰਧਾਨ ਜੀ ਨਾਲ ਗੱਲ ਕਰਕੇ ਇੱਕ ਡੈਲੀਗੇਸ਼ਨ ਗਵਰਨਰ ਸਾਹਿਬ ਕੋਲ ਜਾਏ, ਕਿਉਂਕਿ ਜੋ ਅੱਜ ਸਾ ਗੁਰਬੇਲ ਸਿੰਘ ਉਹਨਾਂ ਦੇ ਪਰਿਵਾਰ ਨਾਲ ਹੋਇਆ, ਹਰ ਪਿੰਡ 'ਚ, ਸਾਰੇ ਅਸੈਂਬਲੀ ਹਲਕਿਆਂ ਦੇ ਵਿੱਚ ਹਰ ਰੋਜ਼ ਲੋਕ ਜਿਹੜੇ ਨੇ ਉਹ ਸਾਡੇ ਕੋਲ ਆਉਂਦੇ ਨੇ। ਅਸੀਂ ਐਸਐਸਪੀ ਨੂੰ ਕਹਿੰਦੇ ਆ, ਡੀਆਈਜੀ ਨਾਲ ਗੱਲ ਕਰਨੇ, ਉੱਥੇ ਵੀ ਗੱਲ ਕਰਦੇ। ਗੰਭੀਰਤਾ ਇਹਨਾਂ ਦੀ ਫੋਰਸਸ 'ਚ ਬਹੁਤ ਘੱਟ ਹੈ। ਮੈਂ ਅੱਜ ਵੀ ਗੱਲ ਕੀਤੀ ਸੀ, ਮੇਰੀ ਗੱਲ ਸਾਡੇ ਇੱਕ ਸਾਥੀ ਨੇ ਐਸਐਸਪੀ ਨਾਲ ਗੱਲ ਕਰਾਈ ਸੀ। ਮੈਂ ਇਹ ਗੱਲ ਕਹੀ ਸੀ ਆ ਮੌਜੂਦਾ ਐਸਐਸਪੀ ਨੂੰ ਕਿ ਮੈਨੂੰ ਬੜਾ ਅਫਸੋਸ ਹੈ ਫਾਰੂਕ ਸਾਹਿਬ, ਮੈਨੂੰ ਪਤਾ ਲੱਗਾ ਚਾਰ ਵਾਰ ਸਰਪੰਚ ਸਾਹਿਬ ਨੇ, ਸਾਡੇ ਬਲਾਕ ਪ੍ਰਧਾਨ ਨੇ ਤੁਹਾਡੇ ਨਾਲ ਆਪਣੀ ਸਿਕਿਉਰਿਟੀ ਦਾ ਜ਼ਿਕਰ ਕੀਤਾ ਸੀ। ਜੇ ਤੁਸੀਂ ਉਸ ਗੱਲ ਨੂੰ ਗੰਭੀਰਤਾ ਨਾਲ ਲਿਆ ਹੁੰਦਾ, ਜੇ ਐਜ਼ ਅ ਪ੍ਰੋਫੈਸ਼ਨਲ ਪੁਲਿਸ ਅਫਸਰ ਤੁਸੀਂ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਈ ਹੁੰਦੀ, ਤਾਂ ਇਹ ਐਡਾ ਨੇਕ ਆਦਮੀ ਜਿਹਦੀ ਸਾਰੇ ਏਰੀਏ ਵਿੱਚ ਉਹਦੀ ਨੇਕ ਨੀਤੀ ਤੇ ਉਹਨਾਂ ਦੀ ਸੋਚ ਕਾਰਨ ਬਹੁਤ ਜ਼ਿਆਦਾ ਇੱਜ਼ਤ ਸੀ, ਅੱਜ ਬਹੁਤ ਕੀਮਤੀ ਜਾਨ ਬਚਾਈ ਜਾ ਸਕਦੀ। ਬਟ ਮੈਨੂੰ ਮੈਂ ਕਿਹਾ ਅਫਸੋਸ ਹੈ, ਮੈਨੂੰ ਉਹਨੂੰ ਕਹਿਣਾ ਸੀ ਕਿ ਬਾਜਵਾ ਸਾਹਿਬ, ਮੇਰੇ ਤੋਂ ਪਹਿਲਿਆਂ ਨੂੰ ਸ਼ਾਇਦ ਕਿਹਾ ਗਿਆ ਹੋਇਆ, ਮੈਨੂੰ ਨਹੀਂ ਕਿਹਾ। ਮੈਨੂੰ ਹੁਣ ਇਸ ਗੱਲ ਦਾ ਪਤਾ ਨਹੀਂ ਜਿਹੜੀ ਗੱਲ ਉਹਨੇ ਮੈਨੂੰ ਗੱਲ ਕਹੀ, ਕਿਉਂਕਿ ਇਹਨੂੰ ਆਇਆ ਨੂੰ ਵੀ ਦੋ ਤਿੰਨ ਮਹੀਨੇ ਹੀ ਹੋਏ ਨੇ, ਮੇਰਾ ਖਿਆਲ ਦੋ ਤਿੰਨ ਮਹੀਨਿਆਂ ਦਾ ਆਇਆ। ਪਰਿਵਾਰ ਇਸ ਦੀ ਜਾਣਕਾਰੀ ਬਿਹਤਰ ਰੱਖਦਾ ਹੋਵੇਗਾ, ਬਟ ਇਹ ਤੁਹਾਡੇ ਪਿਤਾ ਹੀ ਨਹੀਂ, ਸਾਡੇ ਸਾਥੀ ਸਨ। ਤੁਸੀਂ ਵੀ ਸਾਡੀ ਜ਼ਿੰਮੇਵਾਰੀ ਹੋ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਡੇ ਪਰਿਵਾਰਾਂ ਨੇ ਵੀ ਬਹੁਤ ਕੀਮਤਾਂ ਨਿਭਾਈਆਂ ਨੇ। ਅਸੀਂ ਤੁਹਾਡੇ ਦੁੱਖ ਨੂੰ ਸਮਝ ਸਕਦੇ। ਸਾਡੇ ਪਰਿਵਾਰਾਂ ਨੇ ਵੀ ਆਪਣੇ ਦੇਸ਼ ਦੇ ਕਾਰਨ, ਆਪਣੇ ਸੂਬੇ ਦੇ ਕਾਰਨ ਸ਼ਹਾਦਤਾਂ ਦਿੱਤੀਆਂ ਨੇ। ਜਿਸ ਉਮਰ ਤੁਸੀਂ ਹੋ, ਅਸੀਂ ਵੀ ਉਸੇ ਉਮਰ ਵਿੱਚ ਸੀ ਜਦੋਂ ਸਾਡੇ ਪਿਤਾ ਪੰਜਾਬ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਜਾਂ ਜਿਹੜੇ ਸੂਬੇ ਦੇ ਅਮਨ ਕਾਨੂੰਨ ਨੂੰ ਬਹਾਲ ਕਰਨ ਵਾਸਤੇ ਜਦੋਂ ਅਸੀਂ ਸਾਂਝੀ ਵਾਰਤਾ ਦੀ ਗੱਲ ਕਰਦੇ ਸੀ, ਉਹ ਵੀ ਸ਼ਿਕਾਰ ਹੋਏ ਸਨ।
ਸੋ ਪ੍ਰਮਾਤਮਾ 'ਚ ਫੇਥ ਰੱਖਣਾ, ਪਾਰਟੀ ਵਿੱਚ ਵਿਸ਼ਵਾਸ ਰੱਖਣਾ। ਤੁਹਾਡੇ ਦੁੱਖ ਨੂੰ ਅਸੀਂ ਬਹੁਤ ਗੰਭੀਰਤਾ ਨਾਲ ਸਮਝਦੇ ਹਾਂ ਜੋ ਤੁਹਾਡੇ ਅੱਜ ਮਨ ਤੇ ਗੁਜ਼ਰ ਰਹੀ ਹੈ। ਕਈ ਸਾਲ ਪਹਿਲੇ ਸਾਡੇ ਵੀ ਇਸ ਤਰ੍ਹਾਂ ਹੀ ਦਿਲੋਂ, ਦਿਮਾਗ ਤੇ ਮਨ ਤੇ ਇਹ ਮੁਸ਼ਕਲ ਘੜੀਆਂ ਵਿੱਚੋਂ ਅਸੀਂ ਵੀ ਨਿਕਲੇ ਹਾਂ। ਬਿਲਕੁਲ ਤੁਸੀਂ ਪਰਵਾਹ ਨਹੀਂ ਕਰਨੀ, ਗੁਰੂ ਮਹਾਰਾਜ ਸਾਹਿਬ ਦਾ ਆਸਰਾ ਲੈ ਕੇ ਚੱਲਣਾ, ਉਹਨਾਂ ਦੇ ਆਸ਼ੀਰਵਾਦ ਨਾਲ ਚੱਲਣਾ। ਪਾਰਟੀ ਤੁਹਾਡੇ ਨਾਲ ਹਰ ਕਦਮ ਨਾਲ ਕਦਮ ਰਲਾ ਕੇ ਤੁਹਾਡੇ ਨਾਲ ਰਹੇਗੀ। ਮੈਨੂੰ ਇਸ ਗੱਲ ਤੇ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਬੜੇ ਮਸ਼ਕੂਰ ਆ। ਉਮਰ ਤੇ ਜਾਣ ਦੀ ਨਹੀਂ ਸੀ, ਚੌਂਹਠ ਸਾਲ ਦੀ ਉਮਰ 'ਚ ਹੀ ਗਏ, ਬਟ ਇੱਕ ਜ਼ਰੂਰ ਚੀਜ਼ ਹੈ, ਕੇਲੇ ਦੇ ਛਿਲਕਿਆਂ ਤੇ ਵੀ ਲੋਕ ਤਿਲਕ ਕੇ ਮਰਦੇ ਵੇਖੇ ਆ, ਰੋਜ਼ ਦੇ ਰੋਜ਼ ਛੋਟੇ ਐਕਸੀਡੈਂਟਾਂ 'ਚ ਵੀ ਜਾਂਦੇ ਵੇਖੇ। ਸਾਡੇ ਪਿਤਾ ਨੇ ਨੇਕ ਨੀਤੀ ਨਾਲ ਆਪਣੇ ਏਰੀਆ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਹੈ। ਇਹਨਾਂ ਦੀ ਸ਼ਹਾਦਤ ਹਮੇਸ਼ਾ ਪਾਰਟੀ ਤੇ ਸਾਡਾ ਏਰੀਆ ਯਾਦ ਰੱਖੇਗਾ। ਅੱਗੇ ਸਾਰੀਆਂ ਚੀਜ਼ਾਂ ਜਿਸ ਤਰ੍ਹਾਂ ਅਸੀਂ ਪ੍ਰਮਾਤਮਾ 'ਚ ਮੰਨਦੇ ਆ ਕਿ ਜਿੱਦਣ ਜਨਮ ਹੁੰਦਾ ਹੈ ਉਦੋਂ ਹੀ ਮੌਤ ਦੀ ਤਰੀਕ ਵੀ ਤੈਅ ਹੋ ਜਾਂਦੀ ਹੈ। ਮੌਕੇ ਹੁੰਦੇ ਨੇ, ਹਾਲਾਤ ਇਸ ਕਿਸਮ ਦੇ ਬਣ ਜਾਂਦੇ ਨੇ। ਬਹੁਤ ਚੰਗੀ ਰੈਪੂਟੇਸ਼ਨ ਤੁਹਾਡੇ ਪਿਤਾ ਜੀ ਕੈਰੀ ਕਰਦੇ ਸੀ। ਸੋ ਇਸ ਦੁੱਖ ਦੀ ਘੜੀ ਵਿੱਚ ਮੈਂ ਸਮੁੱਚੇ ਪਰਿਵਾਰ ਨੂੰ ਵਿਸ਼ਵਾਸ ਵੀ ਦਿਵਾਉਣਾ ਚਾਹਾਂਗਾ, ਤੁਹਾਡੇ ਨਾਲ ਖਲੋਤੇ ਆ, ਜਿੱਥੇ ਵੀ ਕਿਤੇ ਲੋੜ ਪਏਗੀ ਹਮੇਸ਼ਾ ਹੀ ਤੁਹਾਡੇ ਨਾਲ।